ਨਮਸਕਾਰ, will TV ਦੇ ਖਾਸ ਪ੍ਰੋਗਰਾਮ ਆਈਸੀਸੀ ਚੈਂਪੀਅਨਸ ਟਰਾਫੀ ਦੇ ਅੱਜ ਦੇ ਮੈਚ ਦੀ ਗੱਲ ਕਰਾਂਗੇ। ਦਰਅਸਲ ਅੱਜ ਦਾ ਮੈਚ ਬਹੁਤ ਹੀ ਖਾਸ ਹੋਣ ਵਾਲਾ ਹੈ। ਅੱਜ ਉਹ ਮੈਚ ਹੈ ਜਿਹੜਾ ਮੈਚ ਆਉਣ ਵਾਲੇ ਟਾਈਮ ਦੇ ਵਿੱਚ ਗਰੁੱਪ ਬੀ ਦੇ ਵਿੱਚ ਕਿਹੜੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚੇਗੀ, ਉਹ ਤੈਅ ਕਰੇਗੀ। ਦਰਅਸਲ ਅੱਜ ਦਾ ਮੈਚ ਹੈ ਆਸਟ੍ਰੇਲੀਆ ਔਰ ਅਫਗਾਨਿਸਤਾਨ ਦੇ ਵਿਚਕਾਰ। ਦੋਵੇਂ ਟੀਮਾਂ ਆਪਣਾ ਪਹਿਲਾਂ ਦੋ ਦੋ ਮੈਚ ਖੇਡ ਚੁੱਕੀਆਂ ਨੇ। ਦਰਅਸਲ ਅਫਗਾਨਿਸਤਾਨ ਆਪਣਾ ਪਹਿਲਾ ਇੱਕ ਮੈਚ ਹਾਰ ਚੁੱਕੀ ਹੈ ਔਰ ਇੱਕ ਮੈਚ ਜਿੱਤੀ ਹੈ, ਜਿਹਦੇ ਉਹਦੇ ਦੋ ਪੁਆਇੰਟ ਨੇ, ਔਰ ਦੂਸਰੇ ਪਾਸੇ ਆਸਟ੍ਰੇਲੀਆ ਆਪਣਾ ਪਹਿਲਾ ਮੈਚ ਜਿੱਤੀ ਔਰ ਦੂਸਰਾ ਮੈਚ ਉਹ ਖੇਡ ਨਹੀਂ ਸਕੀ। ਸਾਊਥ ਅਫਰੀਕਾ ਦੇ ਨਾਲ ਮੈਚ ਸੀ ਔਰ ਉਸ ਮੈਚ ਦੇ ਵਿੱਚ ਮੀਂਹ ਪੈਣ ਦੇ ਕਰਕੇ ਮੈਚ ਰੱਦ ਹੋ ਗਿਆ ਔਰ ਆਸਟ੍ਰੇਲੀਆ ਨੂੰ ਮਿਲਿਆ ਇੱਕ ਪੁਆਇੰਟ ਔਰ ਇੱਕ ਪੁਆਇੰਟ ਮਿਲਿਆ ਸਾਊਥ ਅਫਰੀਕਾ ਨੂੰ। ਸੋ ਅੱਜ ਦੇ ਦੋਵੇਂ ਟੀਮਾਂ ਜਿਹੜੀਆਂ ਖੇਡਣ ਜਾ ਰਹੀਆਂ ਨੇ, ਦੋਵੇਂ ਟੀਮਾਂ ਦੇ ਦੋ ਦੋ ਮੈਚ ਹੋ ਗਏ। ਅਫਗਾਨਿਸਤਾਨ ਦੇ ਕੋਲ ਦੋ ਪੁਆਇੰਟ ਨੇ ਔਰ ਆਸਟ੍ਰੇਲੀਆ ਦੇ ਕੋਲ ਤਿੰਨ ਪੁਆਇੰਟ ਨੇ। ਅੱਜ ਦਾ ਮੈਚ ਜਿਹੜੀ ਟੀਮ ਜਿੱਤੇਗੀ, ਉਹ ਖੇਡੇਗੀ ਸੈਮੀਫਾਈਨਲ। ਸੈਮੀਫਾਈਨਲ ਦੇ ਵਿੱਚ ਜਾਣ ਤੋਂ ਪਹਿਲਾਂ ਅੱਜ ਇੱਕ ਬਹੁਤ ਵੱਡਾ ਝੋਲ ਜਿਹੜਾ ਉਹ ਇਸ ਟਾਈਮ ਲਾਹੌਰ ਦੇ ਗੱਦਾਫੀ ਸਟੇਡੀਅਮ ਦੇ ਆਲੇ ਦੁਆਲੇ ਨਜ਼ਰ ਆ ਰਿਹਾ। ਦਰਅਸਲ ਬੱਦਲ ਬਹੁਤ ਜ਼ਿਆਦਾ ਹੋਇਆ ਹੋਇਆ ਹੈ ਔਰ ਉਸੇ ਤਰੀਕੇ ਦੇ ਨਾਲ ਸ਼ਾਇਦ ਅੱਜ ਆਸਟ੍ਰੇਲੀਆ ਨੂੰ ਆਪਣਾ ਜਿਹੜਾ ਆਸਟ੍ਰੇਲੀਆ ਦਾ ਤੀਸਰਾ ਔਰ ਮੀਂਹ ਦੇ ਨਾਲ ਜਿਹੜਾ ਮੈਚ ਖਰਾਬ ਹੋ ਜਾਏ ਉਹਨਾਂ ਦਾ, ਉਹ ਦੂਸਰਾ ਮੈਚ ਵੀ ਇਸ ਟਰੋਫੀ ਦਾ ਹੋ ਸਕਦਾ ਹੈ। ਸੋ ਅੱਜ ਵੀ ਇਕਹੱਤਰ ਫੀਸਦ ਜਿਹੜਾ ਬਾਰਿਸ਼ ਦੇ ਆਸਾਰ ਨੇ ਔਰ ਜੇਕਰ ਅੱਜ ਦਾ ਮੈਚ ਨਹੀਂ ਖੇਡਿਆ ਜਾਂਦਾ ਤੇ ਉਸ ਦੇ ਨਾਲ ਇੱਕ ਇੱਕ ਪੁਆਇੰਟ ਜੇ ਦੋਵੇਂ ਟੀਮਾਂ ਨੂੰ ਮਿਲੇਗਾ ਤੇ ਸਿੱਧੇ ਤੌਰ ਦੇ ਉੱਤੇ ਆਸਟ੍ਰੇਲੀਆ ਚਾਰ ਅੰਕਾਂ ਦੇ ਨਾਲ ਸੈਮੀਫਾਈਨਲ ਦੇ ਵਿੱਚ ਪਹੁੰਚ ਜਾਏਗੀ ਔਰ ਜੇਕਰ ਇਸ ਮੈਚ ਦੇ ਵਿੱਚ ਇੱਕ ਪੁਆਇੰਟ ਅਫਗਾਨਿਸਤਾਨ ਨੂੰ ਮਿਲਦਾ ਹੈ ਤੇ ਅਫਗਾਨਿਸਤਾਨ ਦੇ ਵੀ ਤਿੰਨ ਪੁਆਇੰਟ ਹੋ ਜਾਣਗੇ। ਇੱਕ ਪਾਸੇ ਸਾਊਥ ਅਫਰੀਕਾ ਦੇ ਤਿੰਨ ਪੁਆਇੰਟ ਨੇ, ਇੱਕ ਪਾਸੇ ਅਫਗਾਨਿਸਤਾਨ ਦੇ ਵੀ। ਇਸ ਮੈਚ, ਜੇ ਇਹ ਮੈਚ ਨਹੀਂ ਹੁੰਦਾ, ਅਸੀਂ ਤਾਂ ਦੀ ਗੱਲ ਕਰ ਰਹੇ ਹਾਂ, ਤਾਂ ਇੱਕ ਪੁਆਇੰਟ ਅਫਗਾਨਿਸਤਾਨ ਨੂੰ ਮਿਲੇਗਾ। ਮਤਲਬ ਕਿ ਆਖਰੀ ਮੈਚ ਜਿਹੜਾ ਸਾਊਥ ਅਫਰੀਕਾ ਦਾ ਹੈ, ਉਹ ਸਾਊਥ ਅਫਰੀਕਾ ਨੂੰ ਜਿੱਤਣਾ ਪਏਗਾ ਔਰ ਜਿੱਤ ਕੇ ਉਹ ਅੱਗੇ ਪੰਜ ਪੁਆਇੰਟਸ ਦੇ ਨਾਲ ਸੈਮੀਫਾਈਨਲ ਦੇ ਵਿੱਚ ਪਹੁੰਚ ਸਕਦੀ ਹੈ। ਪਰ ਸਭ ਤੋਂ ਪਹਿਲਾਂ ਤਾਂ ਅੱਜ ਦਾ ਜੇਕਰ ਮੈਚ ਹੁੰਦਾ ਹੈ ਤੇ ਉਸ ਮੈਚ ਦੇ ਵਿੱਚ ਕੀ ਕੁਝ ਖਾਸ ਹੋ ਸਕਦਾ ਹੈ? ਦਰਅਸਲ ਅੱਜ ਦੇ ਇਤਿਹਾਸ ਦੇ ਵਿੱਚ, ਚੈਂਪੀਅਨਸ ਟਰੋਫੀ ਦੇ ਇਤਿਹਾਸ ਤੇ ਨਜ਼ਰ ਮਾਰੀਏ ਤੇ ਅੱਜ ਤੱਕ ਦੋਵੇਂ ਟੀਮਾਂ ਪਹਿਲਾਂ ਚੈਂਪੀਅਨਸ ਟਰੋਫੀ ਦੇ ਵਿੱਚ ਕਦੇ ਆਮੋ ਸਾਹਮਣੇ ਨਹੀਂ ਹੋਈਆਂ। ਪਹਿਲੀ ਵਾਰ ਚੈਂਪੀਅਨਸ ਟਰੋਫੀ ਦੇ ਇਤਿਹਾਸ ਦੇ ਵਿੱਚ ਇਹ ਦੋਵੇਂ ਟੀਮਾਂ ਆਮੋ ਸਾਹਮਣੇ ਹੋਣਗੀਆਂ ਔਰ ਓਵਰਆਲ ਜੇਕਰ ਮੈਚਸ ਦੀ ਗੱਲ ਕੀਤੀ ਜਾਵੇ ਤੇ ਚਾਰ ਮੈਚ ਅੱਜ ਤੱਕ ਦੋਵੇਂ ਟੀਮਾਂ ਦੇ ਵਿਚਕਾਰ ਹੋਏ ਨੇ ਔਰ ਚਾਰ ਦੇ ਚਾਰ ਮੈਚ ਆਸਟ੍ਰੇਲੀਆ ਜਿੱਤਿਆ, ਯਾਨੀ ਕਿ ਆਸਟ੍ਰੇਲੀਆ ਕਾਗਜ਼ਾਂ ਦੇ ਵਿੱਚ ਵੀ ਤਕੜਾ ਹੈ ਔਰ ਇਤਿਹਾਸ ਦੇ ਵੱਲ ਦੇਖੀਏ ਤਾਂ ਵੀ ਆਸਟ੍ਰੇਲੀਆ ਤਕੜਾ ਹੈ, ਕਿਉਂਕਿ ਆਸਟ੍ਰੇਲੀਆ ਦੇ ਵੱਲੋਂ ਹੁਣ ਤੱਕ ਦੋ ਵਾਰ ਇਸ ਚੈਂਪੀਅਨਸ ਟਰੋਫੀ ਨੂੰ ਜਿੱਤਿਆ ਗਿਆ ਔਰ ਅਫਗਾਨਿਸਤਾਨ ਪਹਿਲੀ ਵਾਰ ਕੁਆਲੀਫਾਈ ਹੋਇਆ ਚੈਂਪੀਅਨਸ ਟਰੋਫੀ ਖੇਡਣ ਦੇ ਲਈ। ਸੋ ਅੱਜ ਦਾ ਮੈਚ ਦੋ ਵਜੇ ਟਾਸ ਹੋਏਗਾ, ਢਾਈ ਵਜੇ ਮੈਚ ਸ਼ੁਰੂ ਹੋਏਗਾ। ਲਾਹੌਰ ਦੇ ਗੱਦਾਫੀ ਸਟੇਡੀਅਮ ਦੇ ਵਿੱਚ ਇਹ ਮੈਚ ਹੋਣ ਵਾਲਾ ਹੈ, ਪਰ ਵੈਦਰ ਅਪਡੇਟ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਹੈ ਔਰ ਇਸੇ ਕਰਕੇ ਸਾਰਿਆਂ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ ਕਿ ਅੱਜ ਦਾ ਮੈਚ ਹੋਣਾ ਚਾਹੀਦਾ ਹੈ। ਜੇਕਰ ਅੱਜ ਦਾ ਮੈਚ ਹੁੰਦਾ ਹੈ ਤੇ ਇਹ ਮੈਚ ਸੈਮੀਫਾਈਨਲ ਦੇ ਤਰੀਕੇ ਦੇ ਤੌਰ ਦੇ ਨਾਲ ਹੋਏਗਾ ਕਿ ਜਿਹੜੀ ਟੀਮ ਜਿੱਤੇਗੀ ਉਹ ਸੈਮੀਫਾਈਨਲ ਦੇ ਵਿੱਚ ਪਹੁੰਚੇਗੀ। ਸੋ ਇਹ ਸੀ ਅੱਜ ਦੇ ਮੈਚ ਦੀ ਇਹ ਉਹ ਅਪਡੇਟ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾਈ ਹੈ। ਔਰ ਅੱਜ ਦੇ ਮੈਚ ਦੇ ਵਿੱਚ ਖਾਸ ਕੀ ਰਹਿਣ ਵਾਲਾ? ਦਰਅਸਲ ਅੱਜ ਦੇ ਮੈਚ ਦੇ ਵਿੱਚ ਟੀਮਸ ਵੀ ਟੀਮ ਕਿਹੜੀ ਕਿਹੜੀ ਖੇਡੇਗੀ, ਕਿਹੜੇ ਕਿਹੜੇ ਪਲੇਅਰ ਖੇਡਣਗੇ, ਔਰ ਉਹਦੇ ਵਿੱਚ ਖਾਸ ਰਹਿਣ ਵਾਲਾ ਹੈ ਕਿ ਸ਼ਾਇਦ ਆਸਟ੍ਰੇਲੀਆ ਕੋਈ ਵੀ ਜੋਖਿਮ ਨਾ ਲਏ ਔਰ ਅਫਗਾਨਿਸਤਾਨ ਦੇ ਵੱਲੋਂ ਆਪ ਦੀ ਪੂਰੀ ਦੀ ਪੂਰੀ ਉਹੀ ਟੀਮ ਜਿਹੜੀ ਇੰਗਲੈਂਡ ਨੂੰ ਹਰਾ ਕੇ ਇੱਥੇ ਪਹੁੰਚੀ ਹੈ। ਇੰਗਲੈਂਡ ਨੂੰ ਵੱਡਾ ਉਲਟਫੇਰ ਕਰਕੇ ਅਫਗਾਨਿਸਤਾਨ ਟੀਮ ਨੇ ਹਰਾਇਆ ਔਰ ਅਫਗਾਨਿਸਤਾਨ ਟੀਮ ਨੂੰ ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਡਾਰਕ ਹਾਰਸ, ਉਹ ਕੁਝ ਵੀ ਟੂਰਨਾਮੈਂਟ ਦੇ ਵਿੱਚ ਕਿਸੇ ਵੀ ਸਮੇਂ ਕਰ ਸਕਦੀ ਹੈ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ ਔਰ ਪਿਛਲਾ ਮੈਚ ਇੰਗਲੈਂਡ ਤੋਂ ਸ਼ਾਨਦਾਰ ਤਰੀਕੇ ਦੇ ਨਾਲ ਜਿੱਤ ਕੇ ਉਹ ਅੱਜ ਇਸ ਮੈਚ ਦੇ ਵਿੱਚ ਪਹੁੰਚੇ ਨੇ। ਔਰ ਅਫਗਾਨਿਸਤਾਨ ਦੇ ਉਸ ਮੈਚ ਜਿੱਤਣ ਦੇ ਨਾਲ ਇੰਗਲੈਂਡ ਜਿਹੜੀ ਆ ਉਸ ਇਸ ਟੂਰਨਾਮੈਂਟ ਤੋਂ ਬਾਹਰ ਹੋ ਚੁੱਕੀ ਹੈ। ਸੋ ਅਫਗਾਨਿਸਤਾਨ ਅੱਜ ਵੀ ਵੱਡਾ ਉਲਟਫੇਰ ਕਰਨ ਦੀ ਹਿੰਮਤ ਰੱਖਦਾ ਜੇ ਮੌਸਮ ਉਹਨਾਂ ਦਾ ਸਾਥ ਦੇ ਜਾਏ ਤਾਂ। ਪਰ ਹੁਣ ਉਮੀਦ ਹੋਏਗੀ ਕਿ ਅੱਜ ਅਫਗਾਨਿਸਤਾਨ ਦਾ ਇਹ ਮੈਚ ਆਸਟ੍ਰੇਲੀਆ ਦੇ ਨਾਲ, ਪਹਿਲੀ ਗੱਲ ਤਾਂ ਕੀ ਗਰਾਊਂਡ ਦੇ ਵਿੱਚ ਖੇਡਿਆ ਜਾਏਗਾ ਜਾਂ ਫਿਰ ਨਹੀਂ, ਸਭ ਤੋਂ ਪਹਿਲਾਂ ਤਾਂ ਨਿਗਾਹਾਂ ਇਸ ਚੀਜ਼ ਤੇ ਰਹਿਣਗੀਆਂ। ਜੇ ਮੈਚ ਹੁੰਦਾ ਹੈ, ਉਸ ਤੋਂ ਬਾਅਦ ਦੀ ਗੱਲ ਹੈ ਕਿ ਜਿੱਤੇਗੀ ਕਿਹੜੀ ਟੀਮ। ਸੋ ਅੱਜ ਆਸਟ੍ਰੇਲੀਆ ਦੀ ਜੇਕਰ ਗੱਲ ਕਰੀਏ ਤੇ ਆਸਟ੍ਰੇਲੀਆ ਦੇ ਕਪਤਾਨ ਹੋਣਗੇ ਸਟੀਵ ਸਮਿਥ, ਉਸੇ ਤਰੀਕੇ ਦੇ ਨਾਲ ਪਲੇਇੰਗ ਗਿਆਰਾਂ ਉਹੀ ਹੋਏਗੀ। ਮੈਥਿਊ ਸ਼ਾਰਟ ਓਪਨ ਕਰਨਗੇ, ਨਾਲ ਉਹਨਾਂ ਦੇ ਹੋਣਗੇ ਟ੍ਰੈਵਿਸ ਹੈਡ, ਲਬੂਸ਼ੇਨ ਆਣਗੇ ਵਨ ਡਾਊਨ, ਐਲੈਕਸ ਕੈਰੀ ਕੀਪਰ ਰਹਿਣਗੇ। ਹਾਲਾਂਕਿ ਕੀਪਰ ਉਹਨਾਂ ਦੇ ਕੋਲ ਜੋਸ ਇੰਗਲਿਸ਼ ਵੀ ਹੈ ਵਿਕਟ ਕੀਪਰ, ਔਰ ਪਰ ਵਿਕਟ ਕੀਪਿੰਗ ਜਿਹੜੀ ਹੈ ਜੋਸ ਇੰਗਲਿਸ਼ ਦੇ ਵੱਲੋਂ ਕੀਤੀ ਜਾਏਗੀ ਔਰ ਜੋਸ ਇੰਗਲਿਸ਼ ਦੇ ਵੱਲੋਂ ਹੀ ਪਹਿਲਾ ਮੈਚ ਸ਼ਾਨਦਾਰ ਤਰੀਕੇ ਦੇ ਨਾਲ ਇੰਗਲੈਂਡ ਦੇ ਖਿਲਾਫ ਜਿਹੜਾ ਉਹ ਆਪਣੀ ਬੱਲੇਬਾਜ਼ੀ ਦੇ ਦਮ ਦੇ ਉੱਤੇ ਜਿਤਵਾਇਆ ਗਿਆ ਸੀ ਆਸਟ੍ਰੇਲੀਆ ਨੂੰ। ਔਰ ਆਸਟ੍ਰੇਲੀਆ ਦੀ ਕੋਸ਼ਿਸ਼ ਰਹੇਗੀ ਕਿ ਜੋਸ ਇੰਗਲਿਸ਼ ਇੱਕ ਵਾਰ ਫਿਰ ਤੋਂ ਸ਼ਾਨਦਾਰ ਪ੍ਰਦਰਸ਼ਨ ਕਰਨ ਔਰ ਗਲੈਨ ਮੈਕਸਵੈਲ ਨੇ ਔਰ ਨੈਥਨ ਐਲਿਸ ਨੇ, ਸਪੈਂਸਰ ਜੌਨਸਨ ਔਰ ਐਡਮ ਜੈਂਪਾ, ਬਿਲਕੁਲ ਉਹੀ ਟੀਮ ਖੇਡੇਗੀ ਅੱਜ ਵੀ ਜਿਹੜੀ ਟੀਮ ਉਹਨਾਂ ਦੀ ਪਹਿਲਾਂ ਫਸਟ ਮੈਚ ਦੇ ਵਿੱਚ ਖੇਡੀ ਸੀ। ਸੋ ਉਮੀਦ ਰਹੇਗੀ ਕਿ ਅੱਜ ਆਸਟ੍ਰੇਲੀਆ ਜਿਸ ਤਰੀਕੇ ਦਾ ਪ੍ਰਦਰਸ਼ਨ ਉਹਨਾਂ ਨੇ ਇੰਗਲੈਂਡ ਦੇ ਖਿਲਾਫ ਕੀਤਾ ਸੀ, ਉਸੇ ਤਰੀਕੇ ਦਾ ਪ੍ਰਦਰਸ਼ਨ ਕਰਕੇ ਅੱਜ ਇਸ ਮੈਚ ਨੂੰ ਜਿੱਤਣ ਦੀ ਕੋਸ਼ਿਸ਼ ਕਰੇਗਾ ਆਸਟ੍ਰੇਲੀਆ। ਅਫਗਾਨਿਸਤਾਨ ਅਫਗਾਨਿਸਤਾਨ ਦੇ ਵਿੱਚ ਵੀ ਸੇਮ ਟੀਮ ਰਹੇਗੀ। ਅਸ਼ਮਤੁੱਲਾ ਸ਼ਹੀਦੀ ਕਪਤਾਨ ਰਹਿਣਗੇ, ਇਬਰਾਹਿਮ ਜ਼ਾਦਰਾਨ ਇਬਰਾਹਿਮ ਜ਼ਾਦਰਾਨ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ ਕਿਉਂਕਿ ਇਹ ਬੰਦਾ ਉਹ ਹੈ, ਇਸ ਟੀਮ ਦੇ ਵਿੱਚ ਦੋ ਪਲੇਅਰ ਐਸੇ ਨੇ ਜਿਹੜੇ ਇਸ ਟਾਈਮ ਟੌਪ ਬੈਟਰ ਨੇ, ਜਿਨ੍ਹਾਂ ਦੇ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਸਕੋਰ ਇਸ ਟੂਰਨਾਮੈਂਟ ਦੇ ਵਿੱਚ ਬਣਾਏ ਗਏ ਨੇ। ਉਹ ਨੇ ਜੋਸ ਇੰਗਲਿਸ਼ ਆਸਟ੍ਰੇਲੀਆ ਦੇ ਵੱਲੋਂ ਔਰ ਦੂਸਰੇ ਨੰਬਰ ਤੇ ਨੇ ਇਬਰਾਹਿਮ ਜ਼ਾਦਰਾਨ। ਇਬਰਾਹਿਮ ਜ਼ਾਦਰਾਨ ਦੇ ਵੱਲੋਂ ਪਿਛਲੇ ਮੈਚ ਦੇ ਵਿੱਚ ਇੱਕ ਸੌ ਸਤੱਤਰ ਰਨ ਦੀ ਜਿਹੜੀ ਧੂਆਂਧਾਰ ਪਾਰੀ ਖੇਡੀ ਗਈ ਸੀ, ਜਿਸ ਦੇ ਨਾਲ ਅਫਗਾਨਿਸਤਾਨ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਸਕੋਰ ਬਣਾਉਣ ਵਾਲਾ ਉਹ ਬੰਦਾ ਬਣ ਗਿਆ ਔਰ ਔਰ ਇੰਡੀਵਿਜੂਅਲ ਸਕੋਰ ਬਣਾਉਣ ਵਾਲਾ ਵੀ ਆਈਸੀਸੀ ਚੈਂਪੀਅਨਸ ਟਰਾਫੀ ਦੇ ਵਿੱਚ ਇਹ ਬੰਦਾ ਇਬਰਾਹਿਮ ਜ਼ਾਦਰਾਨ। ਅੱਜ ਸਾਰਿਆਂ ਦੀਆਂ ਨਿਗਾਹਾਂ ਉਸ ਦੇ ਉੱਪਰ ਰਹਿਣਗੀਆਂ ਕਿ ਉਹਦੇ ਵੱਲੋਂ ਕੈਸੀ ਬੈਟਿੰਗ ਕੀਤੀ ਜਾਂਦੀ ਹੈ।
ਗੁਰਬਾਜ਼ ਦੇ ਉੱਪਰ ਸਾਰਿਆਂ ਦੀ ਨਿਗਾਹਾਂ ਰਹਿਣਗੀਆਂ ਕਿ ਗੁਰਬਾਜ਼ ਹਾਲਾਂਕਿ ਪਿਛਲੇ ਦੋ ਮੈਚਾਂ ਦੇ ਵਿੱਚ ਬਹੁਤ ਅੱਛਾ ਸਟਾਰਟ ਟੀਮ ਨੂੰ ਨਹੀਂ ਦੇ ਸਕਿਆ, ਪਰ ਕੋਸ਼ਿਸ਼ ਹੋਏਗੀ ਕਿ ਅੱਜ ਦੇ ਮੈਚ ਦੇ ਵਿੱਚ ਗੁਰਬਾਜ਼ ਦੇ ਵੱਲੋਂ ਕੈਸੀ ਬੈਟਿੰਗ ਜਿਹੜੀ ਕੀਤੀ ਜਾਂਦੀ ਹੈ। ਸੈਦੀਕੁੱਲਾ ਅਟਲ ਔਰ ਰਹਿਮਤ ਸ਼ਾਹ, ਅਜ਼ਮਤੁੱਲਾ ਉਮਰਜ਼ਈ। ਉਮਰਜ਼ਈ ਇਸ ਟਾਈਮ ਇਸ ਟੂਰਨਾਮੈਂਟ ਦੇ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਬੋਲਰ ਹੈ ਔਰ ਉਹਦੇ ਵੱਲੋਂ ਅੱਜ ਦਾ ਪ੍ਰਦਰਸ਼ਨ ਕਿੱਦਾਂ ਦਾ ਕੀਤਾ ਜਾਂਦਾ ਹੈ, ਕਿਉਂਕਿ ਲਾਸਟ ਮੈਚ ਦੇ ਵਿੱਚ ਵੀ ਇੰਗਲੈਂਡ ਦੇ ਨਾਲ ਜਦੋਂ ਮੈਚ ਹੋਇਆ ਤੇ ਉਮਰ ਜਈ ਦੇ ਵੱਲੋਂ ਪੰਜ ਵਿਕਟਾਂ ਲਈਆਂ ਗਈਆਂ ਔਰ ਆਈਸੀਸੀ ਚੈਂਪੀਅਨਸ ਟਰਾਫੀ ਦੇ ਇਤਿਹਾਸ ਦੇ ਵਿੱਚ ਵੀ ਇੱਕ ਰਿਕਾਰਡ ਉਸ ਬੰਦੇ ਨੇ ਬਣਾਇਆ। ਔਰ ਮੁਹੰਮਦ ਨਬੀ ਮੁਹੰਮਦ ਨਬੀ ਦੇ ਉੱਤੇ ਸਾਰਿਆਂ ਦੀ ਨਿਗਾਹਾਂ ਰਹਿਣਗੀਆਂ। ਔਰ ਜੇਕਰ ਅਫਗਾਨਿਸਤਾਨ ਟੀਮ ਦੀ ਗੱਲ ਕਰੀਏ ਤੇ ਰਾਸ਼ਟਰਪਤੀ ਆਫ ਟੀਮ ਕਿਹਾ ਜਾਂਦਾ ਉਹਨੂੰ, ਉਹ ਕਿੱਦਾਂ ਦਾ ਪ੍ਰਦਰਸ਼ਨ ਰਹਿੰਦਾ, ਕਿਉਂਕਿ ਪ੍ਰਦਰਸ਼ਨ ਹਮੇਸ਼ਾ ਹੀ ਸ਼ਾਨਦਾਰ ਰਿਹਾ, ਚਾਹੇ ਬੈਟਿੰਗ ਦੇ ਨਾਲ ਹੋਏ ਚਾਹੇ ਬੋਲਿੰਗ ਦੇ ਨਾਲ ਹੋਏ। ਔਰ ਨਬੀ ਦੇ ਕੋਲ ਐਕਸਪੀਰੀਅੰਸ ਬਹੁਤ ਹੈ, ਕੈਪਟਨ ਰਹੇ ਨੇ ਅਫਗਾਨਿਸਤਾਨੀ ਟੀਮ ਦੇ ਲੰਬੇ ਸਮੇਂ ਤੱਕ। ਔਰ ਨਈਬ ਗੁਲਬਦੀਨ ਨਾਇਬ ਦੇ ਵੱਲੋਂ ਕਿੱਦਾਂ ਦੀ ਬੋਲਿੰਗ ਕੀਤੀ ਜਾਂਦੀ ਹੈ, ਸਾਰਿਆਂ ਦੀ ਨਿਗਾਹਾਂ ਰਹਿਣਗੀਆਂ। ਰਾਸ਼ਿਦ ਖਾਨ, ਇਹ ਬੰਦਾ ਜਦੋਂ ਟੀਮ ਤੇ ਆਂਦਾ ਤੇ ਹੂਟਿੰਗ ਸ਼ੁਰੂ ਹੋ ਜਾਂਦੀ, ਚਾਹੇ ਇਹਦੇ ਹੱਥ ਦੇ ਵਿੱਚ ਬੈਟ ਹੋਵੇ ਚਾਹੇ ਇਹਦੇ ਹੱਥ ਦੇ ਵਿੱਚ ਬਾਲ ਹੋਵੇ, ਦੋਵੇਂ ਤਰੀਕੇ ਦੇ ਨਾਲ ਪਿਛਲੇ ਮੈਚ ਦੇ ਵਿੱਚ ਵੀ ਲਾਸਟ ਸਮੇਂ ਦੇ ਵਿੱਚ ਭੇਜਿਆ ਗਿਆ, ਪਰ ਆਪਣਾ ਕੰਮ ਬੰਦਾ ਕਰ ਗਿਆ। ਔਰ ਬੋਲਿੰਗ ਦੇ ਵਿੱਚ ਜਿਵੇਂ ਹੀ ਇਸ ਨੂੰ ਬੋਲਿੰਗ ਫੜਾਈ ਜਾਂਦੀ ਹੈ, ਉਸ ਤੋਂ ਬਾਅਦ ਰਨਾਂ ਦੇ ਉੱਪਰ ਲਗਾਮ ਲੱਗਦੀ ਹੈ ਔਰ ਵਿਕਟ ਜਿਹੜੀ ਕੱਢ ਕੇ ਟੀਮ ਨੂੰ ਦਿੰਦਾ। ਸੋ ਰਾਸ਼ਿਦ ਦੇ ਉੱਪਰ ਨਿਗਾਹ ਰਹਿਣਗੀਆਂ, ਨੂਰ ਅਹਿਮਦ ਦੇ ਉੱਪਰ ਨਿਗਾਹ ਰਹੇਗੀ ਔਰ ਅਫਜ਼ਲ ਹਕ ਫਾਰੂਕੀ ਕਿਸ ਤਰੀਕੇ ਦੀ ਬੋਲਿੰਗ ਕਰਦੇ ਨੇ ਅੱਜ ਉਹ ਦੇਖਣਾ ਹੋਏਗਾ। ਸੋ ਇਹ ਸੀ ਦੋਵੇਂ ਟੀਮਾਂ ਜਿਹੜੀਆਂ ਅਸੀਂ ਤੁਹਾਨੂੰ ਦੱਸ ਦਿੱਤੀਆਂ ਔਰ ਇਹਨਾਂ ਟੀਮਸ ਦੇ ਨਾਲ ਹੀ ਅੱਜ ਇਹ ਦੋਵੇਂ ਟੀਮਾਂ ਮੈਦਾਨ ਦੇ ਵਿੱਚ ਉਤਰਨਗੀਆਂ ਇਹਨਾਂ ਪਲੇਅਰਸ ਦੇ ਨਾਲ, ਔਰ ਉਮੀਦ ਰਹੇਗੀ ਕਿ ਅੱਜ ਦਾ ਸ਼ਾਨਦਾਰ ਮੈਚ ਹੋਣ ਵਾਲਾ ਹੈ ਔਰ ਕਿਸੇ ਵੀ ਮੌਕੇ ਦੇ ਉੱਤੇ ਸ਼ਾਇਦ ਅੱਜ ਅਫਗਾਨਿਸਤਾਨ ਢਿੱਲਾ ਨਾ ਪਏ, ਕਿਉਂਕਿ ਅਫਗਾਨਿਸਤਾਨ ਨੂੰ ਪਤਾ ਹੈ ਕਿ ਜੇਕਰ ਅਸੀਂ ਅੱਜ ਦਾ ਮੈਚ ਜਿੱਤਦੇ ਹਾਂ ਤੇ ਅਸੀਂ ਸਿੱਧੇ ਸੈਮੀਫਾਈਨਲ ਦੇ ਵਿੱਚ ਜਾਵਾਂਗੇ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸੈਮੀਫਾਈਨਲ ਦੇ ਵਿੱਚ ਪਹੁੰਚਿਆ ਸੀ ਆਸਟ੍ਰੇਲੀਆ ਔਰ ਆਸਟ੍ਰੇਲੀਆ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਸੀ। ਅਫਗਾਨਿਸਤਾਨ ਦੀ ਕੋਸ਼ਿਸ਼ ਹੋਏਗੀ ਕਿ ਪਹਿਲੀ ਵਾਰ ਚੈਂਪੀਅਨਸ ਟਰਾਫੀ ਦੇ ਵਿੱਚ ਆਏ ਆ ਔਰ ਓਡੀਆਈ ਵਰਲਡ ਕੱਪ ਦੇ ਵਿੱਚ ਸੈਮੀਫਾਈਨਲ ਪਹੁੰਚੇ ਸੀ ਔਰ ਅੱਜ ਫਿਰ ਕੋਸ਼ਿਸ਼ ਹੋਏਗੀ ਕਿ ਆਈਸੀਸੀ ਦੀ ਇਸ ਟਰੋਫੀ ਦੇ ਵਿੱਚ ਅਸੀਂ ਸੈਮੀਫਾਈਨਲ ਦੇ ਵਿੱਚ ਜਾਈਏ ਔਰ ਚੰਗਾ ਪ੍ਰਦਰਸ਼ਨ ਕਰੀਏ। ਸੋ ਅੱਜ ਦਾ ਮੈਚ ਸ਼ਾਨਦਾਰ ਹੋਣ ਵਾਲਾ ਹੈ, ਮੈਚ ਨੂੰ ਜ਼ਰੂਰ ਦੇਖੋ, ਪਰ ਜੇਕਰ ਮੀਂਹ ਨਾ ਪਿਆ ਤਾਂ, ਕਿਉਂਕਿ ਇਕਹੱਤਰ ਫੀਸਦ ਮੀਂਹ ਦੇ ਪੈਣ ਦੀ ਸੰਭਾਵਨਾ ਹੈ। ਸੋ ਜੇਕਰ ਮੀਂਹ ਨਹੀਂ ਪੈਂਦਾ ਤੇ ਸ਼ਾਨਦਾਰ ਮੈਚ ਹੋਏਗਾ, ਪਰ ਜੇਕਰ ਮੀਂਹ ਪੈ ਗਿਆ ਤੇ ਕਿਤੇ ਨਾ ਕਿਤੇ ਆਸਟ੍ਰੇਲੀਆ ਸਿੱਧੇ ਤੌਰ ਦੇ ਉੱਤੇ ਅੱਜ ਸੈਮੀਫਾਈਨਲ ਦੇ ਵਿੱਚ ਪਹੁੰਚ ਜਾਏਗੀ। ਉਹਨੂੰ ਇੱਕ ਪੁਆਇੰਟ ਹੋਰ ਜੇ ਮਿਲ ਗਿਆ ਅੱਜ ਤੇ ਚਾਰ ਪੁਆਇੰਟ ਹੋ ਜਾਣਗੇ, ਉਹ ਸੈਮੀਫਾਈਨਲ ਦੇ ਵਿੱਚ ਪਹੁੰਚ ਜਾਏਗੀ। ਔਰ ਆਖਰੀ ਮੈਚ ਅਫਗਾਨਿਸਤਾਨ ਨੂੰ ਇਹ ਬੈਠ ਕੇ ਹੁਣ ਵੇਟ ਕਰਨਾ ਪਏਗਾ ਫਿਰ ਜੇ ਬਾਰਿਸ਼ ਹੋ ਗਈ ਕਿ ਸਾਊਥ ਅਫਰੀਕਾ ਮੈਚ ਜਿੱਤਦੀ ਹੈ ਜਾਂ ਫਿਰ ਮੈਚ ਹਾਰਦੀ ਹੈ। ਜੇ ਸਾਊਥ ਅਫਰੀਕਾ ਆਪਣਾ ਨੈਕਸਟ ਮੈਚ ਹਾਰ ਵੀ ਜਾਂਦਾ ਹੈ ਤਾਂ ਵੀ ਉਹਦੀ ਰਨ ਰੇਟ ਅਫਗਾਨਿਸਤਾਨ ਦੇ ਨਾਲੋਂ ਬਹੁਤ ਜ਼ਿਆਦਾ ਹੈ ਔਰ ਅਫਗਾਨਿਸਤਾਨ ਮਤਲਬ ਜੇ ਅੱਜ ਇੱਕ ਪੁਆਇੰਟ ਅਫਗਾਨਿਸਤਾਨ ਨੂੰ ਮਿਲਦਾ ਹੈ ਤੇ ਅਫਗਾਨਿਸਤਾਨ ਦੀ ਟੀਮ ਵੀ ਸਿੱਧੇ ਤੌਰ ਦੇ ਉੱਤੇ ਬਾਹਰ ਹੋ ਜਾਏਗੀ, ਆਉਣ ਵਾਲੇ ਟਾਈਮ ਦੇ ਵਿੱਚ ਚਾਂਸ ਬਹੁਤ ਘੱਟ ਹੋਣਗੇ। ਸੋ ਇਸ ਕਰਕੇ ਅਫਗਾਨਿਸਤਾਨ ਅੱਜ ਜ਼ਰੂਰ ਚਾਹੇਗਾ ਕਿ ਅੱਜ ਦਾ ਮੈਚ ਹੋਣਾ ਚਾਹੀਦਾ, ਪਰ ਅੱਜ ਦੇ ਮੈਚ ਦੇ ਵਿੱਚ ਕੀ ਕੁਝ ਖਾਸ ਰਹੇਗਾ ਮੈਚ ਤੋਂ ਬਾਅਦ ਉਹਦੀ ਵੀ ਗੱਲ ਕਰਾਂਗੇ। ਸੋ ਹੋਰ ਖਬਰਾਂ ਲਈ ਦੇਖਦੇ ਰਹੋ Bill TV ਯੂਕੇ। ਧੰਨਵਾਦ।